ਮੈਂ ਵੀਰਪਾਲ ਸਿੱਧੂ ਮੌੜ। ਅੱਜ ਮੈਂ ਤੁਹਾਡੇ ਸਾਹਮਣੇ ਭੁਪਿੰਦਰ ਸਿੰਘ ਮਾਨ ਦੀ ਕਹਾਣੀ ਸੁਪਨੇ ਲੈ ਕੇ ਪੇਸ਼ ਹਾਂ। ਆਸ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਸਰ ਦੀ ਕਹਾਣੀ ਸੁਪਨੇ। ਕਾਲੇ ਰੰਗ ਦੀ ਵੱਡੀ ਸਾਰੀ ਗੱਡੀ ਉਸ ਦੇ ਕੋਲ ਆ ਕੇ ਰੁਕੀ ਤੇ ਲਾਲ ਵਾਲਾਂ ਵਾਲੀ ਗੋਰੀ ਕੁੜੀ ਸ਼ੀਸ਼ਾ ਲਾ ਕੇ ਕੁਝ ਚੀਖੀ। ਉਸ ਨੂੰ ਲੱਗਿਆ ਜਿਵੇਂ ਉਸ ਨੇ ਕਿਹਾ ਹੋਵੇ, ਗੰਦਾ ਬੰਦਾ। ਕਰਮ ਸਿੰਘ ਆਪਣੇ ਖਿਆਲਾਂ ਵਿੱਚ ਗੁਆਚਿਆ ਆਪਣੀ ਧੁਨ ਵਿੱਚ ਸੜਕ ਦੇ ਵਿਚਾਲੇ ਤੁਰਿਆ ਜਾ ਰਿਹਾ ਸੀ। ਉਹ ਚੌਂਕ ਕੇ ਇੱਕ ਪਾਸੇ ਹੋ ਕੇ ਤੁਰਨ ਲੱਗਾ। ਉਹ ਸੋਚ ਰਿਹਾ ਸੀ ਕਿ ਗੋਰੀ ਨੇ ਗੰਦਾ ਬੰਦਾ ਕਿਹਾ ਸੀ ਜਾਂ ਕੁਝ ਹੋਰ ਅੰਗਰੇਜ਼ੀ ਵਿੱਚ ਬੋਲਿਆ ਸੀ। ਉਸ ਨੂੰ ਉਦਾਸੀ ਨੇ ਇੱਕ ਵਾਰ ਫੇਰ ਘੇਰ ਲਿਆ। ਉਸ ਨੂੰ ਤੁਰਨਾ ਮੁਹਾਲ ਜਾਪ ਰਿਹਾ ਸੀ। ਹਾਲੇ ਉਹ ਥੋੜ੍ਹੀ ਦੂਰ ਹੀ ਗਿਆ ਸੀ ਕਿ ਬਰਾੜ ਸਾਹਿਬ, ਬਰਾੜ ਸਾਹਿਬ ਦੀ ਆਵਾਜ਼ ਉਸ ਦੇ ਕੰਨਾਂ ਵਿੱਚ ਪਈ। ਹੁਣ ਉਸ ਲਈ ਇਹ ਸ਼ਬਦ ਓਪਰੇ ਸਨ। ਹੁਣ ਉਸੇ ਤਰ੍ਹਾਂ ਉਹ ਮਸਤ ਤੁਰਿਆ ਜਾ ਰਿਹਾ ਸੀ। ਫਿਰ ਆਵਾਜ਼ ਆਈ, ਬਰਾੜ ਸਾਹਿਬ। ਤਾਂ ਉਸ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਇੱਕ ਨੌਜਵਾਨ ਮੁੰਡਾ ਉਸ ਨੂੰ ਬੁਲਾ ਰਿਹਾ ਸੀ। ਬਰਾੜ ਸਾਹਿਬ ਸੁਣਨ ਤੇ ਪਹਿਲਾਂ ਤਾਂ ਉਸ ਦੀਆਂ ਵਾਛਾਂ ਖਿੜ ਜਾਂਦੀਆਂ ਸਨ, ਪਰ ਅੱਜ ਅੱਜ ਉਸ ਨੂੰ ਬੜਾ ਓਪਰਾ ਲੱਗ ਰਿਹਾ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਸ਼ਹਿਰ ਤੋਂ ਰਾਮ ਸਿੰਘ ਦਾ ਬੇਟਾ ਹਾਂ, ਇੱਥੇ ਪੜ੍ਹਨ ਆਇਆ ਹਾਂ, ਮੁੰਡੇ ਨੇ ਆਪਣੇ ਬਾਰੇ ਦੱਸਿਆ। ਉਸ ਨੇ ਝੁੱਕ ਕੇ ਗੋਡੀਂ ਹੱਥ ਲਾਏ ਤੇ ਫਿਰ ਬੋਲਿਆ, ਮੇਰੇ ਪਿਤਾ ਜੀ ਤੁਹਾਡੇ ਕੋਲ ਆਉਂਦੇ ਸਨ, ਹੁਣ ਵੀ ਕਈ ਵਾਰ ਤੁਹਾਡਾ ਜ਼ਿਕਰ ਕਰਦੇ ਰਹਿੰਦੇ ਹਨ। ਉਸ ਨੇ ਉਹਦੇ ਮੋਢੇ ਤੇ ਹੱਥ ਰੱਖਿਆ ਤੇ ਆਸ਼ੀਰਵਾਦ ਦਿੱਤਾ। ਲੜਕਾ ਆਪਣੀ ਹੀ ਧੁਨ ਵਿੱਚ ਬੋਲ ਰਿਹਾ ਸੀ, ਡੈਡੀ ਦੱਸਦੇ ਸੀ, ਤੁਹਾਡੇ ਵਰਗਾ ਅਫਸਰ ਲੱਖਾਂ 'ਚ ਇੱਕ ਹੁੰਦਾ ਹੈ। ਤੁਹਾਡੇ ਕੰਮ ਦੀਆਂ ਅੱਜ ਵੀ ਉੱਥੇ ਗੱਲਾਂ ਹੁੰਦੀਆਂ ਹਨ, ਲੋਕ ਮਿਸਾਲਾਂ ਦਿੰਦੇ ਹਨ। ਉਸ ਦੇ ਮੁਰਝਾਏ ਚਿਹਰੇ ਤੇ ਇੱਕ ਵਾਰ ਤਾਂ ਲਾਲੀ ਆ ਗਈ, ਪਰ ਫਿਰ ਇਸ ਤਰ੍ਹਾਂ ਹੋ ਗਿਆ ਜਿਵੇਂ ਹਲਦੀ ਦਾ ਪੋਚਾ ਦਿੱਤਾ ਗਿਆ ਹੋਵੇ। ਉਸ ਨੇ ਰਸਮੀ ਦੋ ਚਾਰ ਗੱਲਾਂ ਹੋਰ ਕੀਤੀਆਂ ਤੇ ਮੁੰਡੇ ਨੂੰ ਇੱਕ ਵਾਰ ਫੇਰ ਆਸ਼ੀਰਵਾਦ ਦੇ ਕੇ ਤੁਰਨ ਲੱਗਿਆ। ਲੜਕੇ ਨੇ ਕਿਹਾ, ਮੇਰਾ ਸੁਪਨਾ ਸੱਚ ਹੋ ਗਿਆ ਜੀ, ਇਸ ਸਵਰਗ ਦੀ ਧਰਤੀ ਉੱਪਰ ਆ ਕੇ। ਇਹ ਕਹਿ ਕੇ ਉਹ ਬੱਸ ਸਟੈਂਡ ਵੱਲ ਨੂੰ ਤੁਰ ਗਿਆ। ਉਹ ਬੜਬੜਾਇਆ, ਸੁਪਨਾ, ਹੂੰ, ਸਵਰਗ। ਉਹ ਬੇਧਿਆਨੀ ਨਾਲ ਤੁਰ ਪਿਆ। ਹੁਣ ਤੁਰਦੇ ਤੁਰਦੇ ਉਸ ਦਾ ਮਨ ਬਿਲਕੁਲ ਨਹੀਂ ਸੀ ਲੱਗ ਰਿਹਾ।
ਇਸ ਤਰ੍ਹਾਂ ਲੱਗਦਾ ਸੀ ਜਿਵੇਂ ਲੱਤਾਂ ਵਿੱਚੋਂ ਕਿਸੇ ਨੇ ਜਾਨ ਕੱਢ ਲਈ ਹੋਵੇ। ਉਹ ਘਰ ਦੇ ਨਜ਼ਦੀਕ ਪਹੁੰਚਿਆ ਤਾਂ ਇੱਕ ਬੈਂਚ 'ਤੇ ਬੈਠ ਗਿਆ। ਬੈਠਾ ਹੀ ਨਹੀਂ, ਜਿਵੇਂ ਡਿੱਗ ਪਿਆ ਹੋਵੇ। ਪੰਜ ਸੱਤ ਮਿੰਟ ਸੁਰਤ ਸੰਭਾਲੀ ਤਾਂ ਆਸੇ-ਪਾਸੇ ਦੇਖਿਆ, ਲੱਕੜ ਦੇ ਬਣੇ ਹੋਏ ਆਲੀਸ਼ਾਨ ਘਰ, ਸੜਕਾਂ ਉੱਪਰ ਲੰਘਦੀਆਂ ਵੱਡੀਆਂ-ਵੱਡੀਆਂ ਗੱਡੀਆਂ, ਗੋਰੇ ਚਿਹਰੇ ਉਸ ਨੂੰ ਬਹੁਤ ਓਪਰੇ ਜਾਪੇ। ਉਸ ਦੀਆਂ ਅੱਖਾਂ ਸਾਹਮਣੇ ਦੀ ਪਿੰਡ, ਉੱਥੋਂ ਦੇ ਲੋਕ, ਸ਼ਹਿਰ ਵਾਲੀ ਕੋਠੀ, ਦਫ਼ਤਰ ਦਾ ਸਮਾਂ ਲੰਘ ਗਿਆ। ਉਸ ਨੇ ਉਸ ਸਮੇਂ ਨੂੰ ਯਾਦ ਕੀਤਾ ਜਦੋਂ ਇਹ ਚੀਜ਼ਾਂ ਮਨ 'ਤੇ ਛਾ ਗਈਆਂ ਸਨ। ਇਸ ਮੁਲਕ ਦੀਆਂ ਸਭ ਸੋਹਣੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਸਨ। ਇੱਕ ਵਾਰੀ ਵਿਜ਼ਟਰ ਵੀਜ਼ੇ 'ਤੇ ਗਏ ਨੂੰ ਧਰਤੀ 'ਤੇ ਸਵਰਗ ਜਾਪਿਆ ਸੀ। ਉਸ ਨੇ ਬਾਲ ਬੱਚਿਆਂ ਸਣੇ ਇਸ ਸਵਰਗ ਆਉਣ ਦਾ ਸੁਪਨਾ ਖੁੱਲ੍ਹੀਆਂ ਅੱਖਾਂ ਨਾਲ ਦੇਖਿਆ ਸੀ। ਫਿਰ ਉਸ ਨੇ ਆਪਣੇ ਪੁੱਤਰ ਦਾ ਵਿਆਹ ਇੱਥੋਂ ਦੀ ਲੜਕੀ ਨਾਲ ਕਰਕੇ ਉਸ ਨੂੰ ਇਸ ਦੇਸ਼ ਦਾ ਬਸ਼ਿੰਦਾ ਬਣਾ ਲਿਆ ਸੀ। ਕੰਮ 'ਤੇ ਉਹ ਵਿਆਹ ਬਾਅਦ ਹੀ ਲੱਗ ਗਿਆ ਸੀ। ਕੁਝ ਸਾਲਾਂ ਬਾਅਦ ਉਹ ਦੋਵੇਂ ਜੀਅ ਵੀ ਧੀ ਸਮੇਤ ਪੈਨਸ਼ਨ ਲੈ ਕੇ ਸੱਤ ਸਮੁੰਦਰ ਪਾਰ ਪਹੁੰਚ ਗਏ ਸਨ। ਪਹਿਲੇ ਪਹਿਲ ਤਾਂ ਪਿੱਛੋਂ ਪੈਨਸ਼ਨ ਹੋਣ 'ਤੇ ਮਿਲੇ ਫੰਡ ਦੇ ਪੈਸਿਆਂ ਨਾਲ ਹਰ ਚੀਜ਼ ਬਣਾਉਂਦੇ ਰਹੇ। ਵੱਖਰੀ ਕਾਰ ਲੈ ਲਈ, ਮੁੰਡੇ ਨੂੰ ਉਸ ਦੇ ਨਾਮ 'ਤੇ ਵੱਡਾ ਘਰ ਲੈ ਦਿੱਤਾ। ਕੁੜੀ ਦਾ ਵੀ ਚੰਗਾ ਥਾਂ ਦੇਖ ਕੇ ਰਿਸ਼ਤਾ ਨਾਲ ਦੇ ਸ਼ਹਿਰ ਵਿੱਚ ਕਰ ਦਿੱਤਾ। ਜਵਾਈ ਦਾ ਪਰਿਵਾਰ ਪਹਿਲਾਂ ਹੀ ਇੱਥੇ ਵਸਿਆ ਹੋਇਆ ਸੀ ਤੇ ਸੈੱਟ ਸੀ। ਚੰਗੇ ਪਰਿਵਾਰ ਵਿੱਚ ਰਿਸ਼ਤਾ ਹੋਇਆ ਸੀ। ਥੋੜ੍ਹੇ ਸਮੇਂ ਬਾਅਦ ਨਾ ਚਾਹੁੰਦੇ ਹੋਏ ਮੁੰਡੇ ਨੂੰਹ ਦੇ ਜ਼ੋਰ ਦੇਣ 'ਤੇ ਉਸ ਨੇ ਕੋਠੀ ਛੱਡ ਕੇ ਜ਼ਮੀਨ ਤੇ ਪਲਾਟ ਵੀ ਵੇਚ ਕੇ ਪੈਸੇ ਮੁੰਡੇ ਨੂੰ ਦੇ ਦਿੱਤੇ। ਉਸ ਨੇ ਦੋ ਘਰ ਲੈ ਕੇ ਕਿਰਾਏ 'ਤੇ ਚਾੜ੍ਹ ਦਿੱਤੇ ਸੀ। ਉਹ ਬਹੁਤ ਜ਼ਿਆਦਾ ਖੁਸ਼ ਸੀ। ਉਸ ਨੂੰ ਆਪਣਾ ਸੁਪਨਾ ਸਾਕਾਰ ਹੁੰਦਾ ਲੱਗਿਆ। ਉਹ ਦੋਵੇਂ ਜੀਅ ਰੱਬ ਦਾ ਸ਼ੁਕਰ ਕਰਦੇ ਬੁਢਾਪੇ ਦੇ ਦਿਨ ਸੌਖੇ ਲੰਘਾਉਣ ਲੱਗੇ। ਭਾਵੇਂ ਕਿ ਉਸ ਦੇ ਘਰ ਵਾਲੀ ਬਹੁਤੀ ਖੁਸ਼ ਨਹੀਂ ਸੀ, ਪਰ ਉਹ ਘਰ ਦਾ ਸਾਰਾ ਕੰਮ ਕਰਦੀ ਰਹਿੰਦੀ। ਨੂੰਹ ਪੁੱਤ ਕੰਮ 'ਤੇ ਚਲੇ ਜਾਂਦੇ, ਉਹ ਬੱਚਿਆਂ ਦੀ ਸੰਭਾਲ ਕਰਦੀ, ਜਿਨ੍ਹਾਂ 'ਤੇ ਇਸ ਕਲਚਰ ਦਾ ਅਸਰ ਸੀ, ਜੋ ਕਿ ਉਸ ਦੀ ਬਹੁਤੀ ਸੁਣਦੇ ਨਹੀਂ ਸਨ।
ਜੇ ਉਹ ਆਪਣੇ ਪੁੱਤ ਨੂੰ ਉਹਨਾਂ ਬਾਰੇ ਕੁਝ ਕਹਿੰਦੀ ਤਾਂ ਉਹ ਖਾਣ ਨੂੰ ਪੈਂਦਾ। ਇਸ ਕਰਕੇ ਉਸ ਦੀ ਘਰਵਾਲੀ ਦਾ ਦਿਲ ਬਿਲਕੁਲ ਨਹੀਂ ਸੀ ਲੱਗ ਰਿਹਾ, ਪਰ ਉਹ ਆਪਣੇ ਰੰਗਾਂ ਵਿੱਚ ਰਾਜ਼ੀ ਸੀ। ਉਹ ਸਵੇਰੇ ਉੱਠਦਾ, ਗੁਰਦੁਆਰਾ ਸਾਹਿਬ ਜਾਂਦਾ, ਉੱਥੋਂ ਆ ਕੇ ਖਾ ਪੀ ਕੇ ਪਾਰਕ ਪਹੁੰਚ ਜਾਂਦਾ। ਪਰ ਘਰਵਾਲੀ ਲਈ ਤਾਂ ਇਹ ਮਿੱਠੀ ਜੇਲ੍ਹ ਸੀ, ਜਿਸ ਵਿੱਚੋਂ ਉਹ ਨਿਕਲਣਾ ਚਾਹੁੰਦੀ ਸੀ। ਉਹ ਅਕਸਰ ਉਸ ਨੂੰ ਇੰਡੀਆ ਵਾਪਸ ਜਾਣ ਲਈ ਆਖਦੀ। ਉਹ ਕਹਿੰਦੀ, ਆਪਣੇ ਕੋਲ ਕੀ ਨਹੀਂ ਹੈ ਜੀ? ਉੱਥੇ ਹਰ ਚੀਜ਼ ਹੈ, ਐਡੀ ਵੱਡੀ ਕੋਠੀ ਖਾਲੀ ਪਈ ਹੈ, ਕਿਉਂ ਇੱਥੇ ਕੈਦ ਹੋਈਏ? ਪਰ ਉਹ ਮੁਸਕਰਾ ਛੱਡਦਾ ਤੇ ਇੱਕ ਦਿਨ ਵਾਰ-ਵਾਰ ਇਹ ਗੱਲ ਦੁਹਰਾਉਣ ਤੇ ਉਸ ਨੇ ਕਿਹਾ ਸੀ ਕਿ ਬੱਚਿਆਂ ਬਿਨ ਕਾਹਦਾ ਘਰ, ਉੱਥੇ ਤਾਂ ਸਿਰਫ ਹੁਣ ਮਕਾਨ ਰਹਿ ਗਿਆ, ਆਪਣਾ ਘਰ ਤਾਂ ਹੁਣ ਇੱਥੇ ਹੀ ਹੈ। ਪੰਜਾਬੀਆਂ ਦੇ ਇਲਾਕੇ ਵਿੱਚ ਬਰਾੜ ਸਾਹਿਬ ਬਰਾੜ ਸਾਹਿਬ ਹੋਈ ਪਈ ਸੀ। ਉਹ ਗੱਲਬਾਤ ਦਾ ਧਨੀ ਸੀ। ਸਮਾਂ ਲੰਘ ਰਿਹਾ ਸੀ। ਇੱਕ ਦਿਨ ਅਚਾਨਕ ਘਰਵਾਲੀ ਨੂੰ ਦੌਰਾ ਪੈ ਗਿਆ। ਉਹ ਸਾਰੇ ਦੇਸ਼ ਛੱਡ ਕੇ ਉਸ ਦੇਸ਼ ਜਾ ਬੈਠੀ ਜਿੱਥੋਂ ਕੋਈ ਵਾਪਸ ਨਹੀਂ ਆਉਂਦਾ। ਬਰਾੜ ਸਾਹਿਬ ਲਈ ਇਹ ਇੱਕ ਵੱਡਾ ਝਟਕਾ ਸੀ, ਪਰ ਉਸ ਨੇ ਆਪਣੇ ਆਪ ਨੂੰ ਸੰਭਾਲ ਲਿਆ। ਹੁਣ ਉਹ ਪੋਤੇ-ਪੋਤੀਆਂ ਨਾਲ ਰੁੱਝਿਆ ਰਹਿੰਦਾ। ਉਹ ਮਹਿਸੂਸ ਕਰਦਾ ਸੀ ਕਿ ਪੁੱਤ ਦਾ ਵਰਤਾਰਾ ਠੀਕ ਹੈ, ਪਰ ਨੂੰਹ ਕੁੱਟੀ-ਵੱਟੀ ਰਹਿੰਦੀ ਹੈ। ਕਦੇ-ਕਦੇ ਉਹ ਆਪਣੀ ਵਿਆਹੀ ਧੀ ਕੋਲ ਚਲਾ ਜਾਂਦਾ। ਜਿਸ ਦਿਨ ਉਸਨੇ ਧੀ ਕੋਲ ਜਾਣਾ ਹੁੰਦਾ ਤਾਂ ਨੂੰਹ ਦੌੜੀ ਫਿਰਦੀ ਰਹਿੰਦੀ। ਉਹ ਉਸ ਦੇ ਵਰਤਾਰੇ ਵਿੱਚ ਹੈਰਾਨ ਹੁੰਦਾ ਕਿ ਜਿਵੇਂ ਉਸ ਦੇ ਕੁਝ ਦਿਨ ਪਾਸੇ ਹੋਣ ਦੀ ਉਹ ਉਡੀਕ ਕਰ ਰਹੀ ਹੋਵੇ। ਬਰਾੜ ਆਪਣੇ ਮੁੰਡੇ ਨੂੰ ਦੇਖ ਕੇ ਵੀ ਦੁਖੀ ਹੁੰਦਾ, ਜਿਸ ਨੂੰ ਉਸ ਨੇ ਬਹੁਤ ਲਾਡਾਂ ਚਾਵਾਂ ਨਾਲ ਪਾਲਿਆ ਸੀ। ਹੁਣ ਉਹ ਪੈਸੇ ਦੀ ਦੌੜ ਵਿੱਚ ਇੰਨਾ ਰੁੱਝ ਗਿਆ ਸੀ ਕਿ ਉਸ ਕੋਲ ਉਸ ਲਈ ਬਿਲਕੁਲ ਸਮਾਂ ਨਹੀਂ ਸੀ। ਉਹ ਲੱਕੜ ਦੇ ਘਰਾਂ ਵਿੱਚ ਫਰੇਮਿੰਗ ਕਰਦਾ ਸੀ। ਵੱਡੀ ਸਾਰੀ ਵੈਨ ਵਿੱਚ ਸੰਦ ਸੰਦੇੜਾ ਲੱਦ ਕੇ ਤਿੰਨ ਚਾਰ ਜਣਿਆਂ ਨੂੰ ਨਾਲ ਲੈ ਕੇ ਸਾਝਰੇ ਹੀ ਸਾਈਟ 'ਤੇ ਚਲਾ ਜਾਂਦਾ। ਤੇਰਾਂ ਚੌਦਾਂ ਘੰਟੇ ਲਗਾਤਾਰ ਕੰਮ ਕਰਕੇ ਉੱਥੇ ਹੀ ਸਾਰਾ ਕੁਝ ਖਾਂਦਾ ਪੀਂਦਾ। ਰਾਤ ਨੂੰ ਸ਼ਰਾਬ ਨਾਲ ਰੱਜਿਆ ਘਰ ਪਹੁੰਚਦਾ। ਉਸ ਨੇ ਆਪਣੀ ਨੂੰਹ ਤੇ ਪੁੱਤ ਨੂੰ ਆਪਸ ਵਿੱਚ ਬਹੁਤਾ ਬੋਲਦੇ ਕਦੇ ਨਹੀਂ ਸੀ ਦੇਖਿਆ। ਨੂੰਹ ਆਪਣੇ ਕੰਮ 'ਤੇ ਚਲੀ ਜਾਂਦੀ। ਇਸੇ ਤਰ੍ਹਾਂ ਨਾਲ ਪੂਰਾ ਜੀਵਨ ਮਸ਼ੀਨੀ ਹੋਇਆ ਪਿਆ ਸੀ। ਉਹਨਾਂ ਲਈ ਪੈਸਾ ਹੀ ਮੁੱਖ ਸੀ। ਉਹ ਹਰ ਸਮੇਂ ਡਾਲਰਾਂ ਦੀਆਂ ਗੱਲਾਂ ਕਰਦੇ, ਉਹਨਾਂ ਨੂੰ ਵਧਾਉਣ ਵਿੱਚ ਰੁੱਝੇ ਰਹਿੰਦੇ।
ਉਹ ਦਿਨ ਯਾਦ ਕਰਕੇ ਉਹ ਇੱਕ ਵਾਰ ਫੇਰ ਕੰਬ ਗਿਆ ਸੀ। ਉਹ ਘਰ ਦੀ ਬੇਸਮੈਂਟ ਵਿੱਚ ਰਹਿ ਰਿਹਾ ਸੀ ਜਦੋਂ ਰਾਤ ਨੂੰ ਬਾਰਾਂ ਵਜੇ ਉਸ ਦੇ ਦਰਵਾਜ਼ੇ 'ਤੇ ਕਿਸੇ ਨੇ ਖੜਕਾ ਕੀਤਾ। ਉਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਸਾਹਮਣੇ ਪੁਲਿਸਮੈਨ ਖੜ੍ਹਾ ਸੀ। ਪੁਲਿਸ ਵਾਲੇ ਨੇ ਉਸ ਨੂੰ ਬਾਹਰ ਆਉਣ ਲਈ ਆਖਿਆ। ਉਹ ਹੈਰਾਨ ਸੀ ਕਿ ਰਾਤ ਨੂੰ ਬਾਰਾਂ ਵਜੇ ਪੁਲਿਸ ਕੀ ਕਰ ਰਹੀ ਹੈ। ਉਸ ਦੇ ਨੂੰਹ ਤੇ ਪੁੱਤ ਦੂਸਰੇ ਪਾਸੇ ਖੜ੍ਹੇ ਸਨ। ਉਸ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ ਜਦੋਂ ਉਸ ਨੂੰ ਪਤਾ ਲੱਗਿਆ ਸੀ ਕਿ ਪੁਲਿਸਮੈਨ ਕਹਿ ਰਿਹਾ ਸੀ, ਤੁਹਾਨੂੰ ਇਹ ਘਰ ਛੱਡਣਾ ਪਵੇਗਾ ਕਿਉਂਕਿ ਤੁਹਾਡੇ ਖਿਲਾਫ ਘਰ ਦੀ ਮਾਲਕਣ ਦੀ ਕੰਪਲੇਂਟ ਹੈ। ਉਸ ਨੇ ਆਪਣੇ ਪੁੱਤ ਵੱਲ ਵੇਖਿਆ, ਉਹ ਦੂਜੇ ਪਾਸੇ ਵੇਖਣ ਲੱਗਾ ਸੀ ਜਿਵੇਂ ਖੂਨ ਸਫੈਦ ਹੋ ਗਿਆ ਹੋਵੇ। ਇਸ ਘੜੀ ਲਈ ਤਾਂ ਉਹ ਕਦੇ ਵੀ ਤਿਆਰ ਨਹੀਂ ਸੀ। ਉਸ ਨੇ ਆਪਣੀ ਨੂੰਹ ਵੱਲ ਵੇਖਿਆ ਤਾਂ ਸ਼ੋਲੇ ਛੱਡਦੀਆਂ ਅੱਖਾਂ ਨਾਲ ਉਸ ਨੇ ਕਿਹਾ, ਦਫਾ ਹੋ ਜਾ, ਸਾਨੂੰ ਨਹੀਂ ਚਾਹੀਦਾ ਤੇਰੇ ਵਰਗਾ ਗੰਦਾ ਬੰਦਾ। ਉਸ ਦਿਨ ਉਸ ਦੀਆਂ ਆਕੜੀਆਂ ਮੁੱਛਾਂ ਬਿਲਕੁਲ ਹੇਠਾਂ ਡਿੱਗ ਪਈਆਂ ਸਨ। ਅੱਜ ਉਹ ਬਰਾੜ ਸਾਹਿਬ ਤੋਂ ਗੰਦਾ ਬੰਦਾ ਹੋ ਗਿਆ ਸੀ। ਉਸ ਨੇ ਬੇਨਤੀ ਕੀਤੀ ਕਿ ਹੁਣ ਰਾਤ ਨੂੰ ਇਸ ਠੰਡ 'ਚ ਮੈਂ ਕਿੱਥੇ ਜਾਵਾਂਗਾ? ਨੂੰਹ ਨੇ ਦੂਜੇ ਪਾਸੇ ਮੂੰਹ ਘੁਮਾ ਕੇ ਕਿਹਾ, ਜਿੱਥੇ ਮਰਜ਼ੀ ਮਰ, ਸਾਡਾ ਖਹਿੜਾ ਛੱਡ। ਉਸ ਨੇ ਹਮਦਰਦੀ ਦੀ ਆਸ ਨਾਲ ਪੁਲਿਸ ਵਾਲਿਆਂ ਵੱਲ ਵੇਖਿਆ। ਇੱਕ ਪੰਜਾਬੀ ਪੁਲਿਸ ਵਾਲਾ ਬੋਲਿਆ, ਬਾਪੂ, ਤੈਨੂੰ ਹੁਣ ਜਾਣਾ ਹੀ ਪਵੇਗਾ, ਦੱਸ ਦੇ ਕਿੱਥੇ ਜਾਣਾ, ਉੱਥੇ ਹੀ ਛੱਡ ਦਿੰਦੇ ਹਾਂ। ਪਰ ਉਸ ਕੋਲ ਤਾਂ ਕੋਈ ਟਿਕਾਣਾ ਨਹੀਂ ਸੀ। ਧੀ ਦੂਰ ਸ਼ਹਿਰ ਵਿੱਚ ਰਹਿੰਦੀ ਸੀ। ਇਸ ਵੇਲੇ ਤਾਂ ਸਿਰਫ ਇੱਕੋ ਥਾਂ ਸੀ ਕਿ ਉਹ ਗੁਰਦੁਆਰਾ ਸਾਹਿਬ ਚਲਿਆ ਜਾਵੇ। ਪੁਲਿਸ ਦੀਆਂ ਕਾਰਾਂ ਦੇਖ ਕੇ ਆਂਢੀ ਗੁਆਂਢੀ ਵੀ ਬਾਹਰ ਝਾਕ ਰਹੇ ਸਨ। ਤੀਜੇ ਘਰ ਵਾਲੇ ਰਤਨ ਸਿੰਘ ਨੇ ਕੋਲ ਆ ਕੇ ਕਿਹਾ, ਸਾਡੇ ਕੋਲ ਆ ਜਾਓ ਬਰਾੜ ਸਾਹਿਬ, ਸੁਬਾਹ ਸਵੇਰੇ ਚਲਾ ਜਾਣਾ। ਉਸ ਨੇ ਜਦੋਂ ਸਾਹਮਣੇ ਖੜ੍ਹੇ ਰਤਨ ਸਿੰਘ ਦੀ ਗੱਲ ਸੁਣੀ ਤਾਂ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸ ਨੇ ਕਦੇ ਵੀ ਚੱਜ ਨਾਲ ਉਸ ਨੂੰ ਬੁਲਾਇਆ ਨਹੀਂ ਸੀ। ਉਸ ਨੂੰ ਪਤਾ ਸੀ ਕਿ ਇਹ ਨੀਵੀਂ ਜਾਤ ਦਾ ਪਰਿਵਾਰ ਹੈ। ਉਸ ਦੇ ਗਲ ਵਿੱਚ ਤਾਂ ਉੱਚੀ ਜਾਤ ਦਾ ਕਿੱਲਾ ਫਸਿਆ ਹੋਇਆ ਸੀ। ਉਸ ਨੇ ਬੇਵਸੀ ਨਾਲ ਹੱਥ ਜੋੜੇ, ਆਪਣਾ ਲੀੜਾ ਕੱਪੜਾ ਇੱਕ ਬੈਗ ਵਿੱਚ ਤੁੰਨਿਆ ਤੇ ਰਤਨ ਸਿੰਘ ਦੇ ਘਰ ਵੱਲ ਨੂੰ ਤੁਰ ਪਿਆ। ਰਤਨ ਸਿੰਘ ਨੇ ਅਫਸੋਸ ਜ਼ਾਹਿਰ ਕੀਤਾ ਤੇ ਉਸ ਦੀ ਚੰਗਿਆਈ ਦੀ ਗੱਲ ਕੀਤੀ। ਉਹ ਹੋਰ ਸ਼ਰਮਸ਼ਾਰ ਹੋ ਗਿਆ।
ਉਸ ਨੇ ਯਾਦ ਕੀਤਾ ਸੀ ਕਿ ਰਤਨ ਸਿੰਘ ਜਦੋਂ ਉਸ ਨੂੰ ਫਤਿਹ ਬੁਲਾਉਂਦਾ ਤਾਂ ਉਹ ਫਤਿਹ ਦਾ ਜਵਾਬ ਵੀ ਸਿਰਫ ਸਿਰ ਹਿਲਾ ਕੇ ਦਿੰਦਾ। ਅੱਜ ਉਸ ਨੂੰ ਲੱਗ ਰਿਹਾ ਸੀ ਕਿ ਉਸ ਦੀ ਔਖੀ ਘੜੀ ਵਿੱਚ ਸਾਥ ਦੇ ਕੇ ਰਤਨ ਸਿੰਘ ਉਸ ਤੋਂ ਕਿਤੇ ਉੱਚਾ ਹੋ ਗਿਆ ਸੀ। ਰਤਨ ਸਿੰਘ ਨੇ ਉਸ ਨੂੰ ਪਹਿਲਾਂ ਨਿੱਘਾ ਪਾਣੀ ਦਿੱਤਾ, ਫਿਰ ਉਸ ਲਈ ਦੁੱਧ ਲੈ ਕੇ ਆਇਆ। ਉਸ ਨੇ ਅਫਸੋਸ ਜ਼ਾਹਿਰ ਕਰਦੇ ਕਿਹਾ, ਇਹ ਕੀ ਭਾਣਾ ਵਾਪਰ ਗਿਆ। ਭਾਈ, ਸਭ ਕਰਮਾਂ ਦੀਆਂ ਗੱਲਾਂ ਨੇ। ਇਹ ਦੇਸ਼ ਦਾ ਪਾਣੀ ਇਹੋ ਜਿਹਾ ਹੈ ਕਿ ਖੂਨ ਸਫੈਦ ਹੋ ਜਾਂਦਾ ਹੈ। ਉਸ ਨੇ ਸ਼ਿਕਵਾ ਕੀਤਾ, ਮੇਰਾ ਮੁੰਡਾ ਇੱਕ ਸ਼ਬਦ ਵੀ ਨਹੀਂ ਬੋਲਿਆ, ਤੁਸੀਂ ਦੇਖਿਆ ਸੀ ਨਾ? ਪਤਾ ਨਹੀਂ ਤੀਵੀਂ ਨੇ ਕੀ ਪੱਟੀ ਪੜ੍ਹਾ ਦਿੱਤੀ ਸੀ। ਰਤਨ ਸਿੰਘ ਨੇ ਜਵਾਬ ਵਿੱਚ ਕਿਹਾ, ਐਦਾਂ ਹੀ ਹੁੰਦਾ। ਰਤਨ ਸਿੰਘ ਦੇ ਨਾਲ ਉਹ ਉਖੜਿਆ ਜਿਹਾ ਗੱਲਬਾਤ ਕਰਦਾ ਰਿਹਾ, ਪਰ ਉਸ ਦੀ ਹਾਲਤ ਦੇਖ ਕੇ ਉਹ ਵੀ ਸਮਝ ਗਿਆ ਕਿ ਸਦਮੇ 'ਚੋਂ ਬਾਹਰ ਆਉਣ ਲਈ ਸਮਾਂ ਲੱਗੇਗਾ। ਉਹ ਧੁਰ ਅੰਦਰੋਂ ਇਹ ਸੋਚ ਕੇ ਹਿੱਲ ਗਿਆ ਸੀ ਕਿ ਮੇਰੇ ਨਾਲ ਵੀ ਇਹ ਜੱਗੋ ਤੇਰਵੀਂ ਹੋ ਜਾਊਗੀ। ਉਸ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ। ਰਤਨ ਸਿੰਘ ਦੇ ਘਰ ਰਾਤ ਕੱਟ ਕੇ ਉਹ ਬੇਟੀ ਕੋਲ ਗਿਆ ਸੀ, ਪਰ ਇਸ ਸ਼ਹਿਰ ਵਿੱਚ ਵੀ ਨੂੰਹ ਦੀਆਂ ਭੇਜੀਆਂ ਗੱਲਾਂ ਪਹੁੰਚ ਚੁੱਕੀਆਂ ਸਨ। ਜਦੋਂ ਉਹ ਪਾਰਕ ਵਿੱਚ ਬੈਠਦਾ ਤਾਂ ਸਾਰੇ ਉਸ ਨੂੰ ਹਾਸਾ ਡਿੱਠਾ ਕਰਦੇ। ਇੱਕ ਦਿਨ ਉਹ ਥੋੜ੍ਹਾ ਜਿਹਾ ਪਾਸੇ ਹੋ ਕੇ ਫੋਨ ਸੁਣਨ ਲੱਗਿਆ ਤਾਂ ਦੂਜਿਆਂ ਨੇ ਉਸ 'ਤੇ ਤਵਾ ਰੱਖ ਦਿੱਤਾ ਤੇ ਕਿਹਾ, ਇਹ ਤਾਂ ਨੂੰਹ ਨੂੰ ਚੁੰਬੜ ਗਿਆ ਸੀ, ਤਾਈਓਂ ਘਰੋਂ ਕੱਢਿਆ। ਉਹ ਉੱਠ ਕੇ ਤੁਰ ਪਿਆ। ਉਸ ਤੋਂ ਬਾਅਦ ਉਹ ਕਦੇ ਪਾਰਕ ਨਹੀਂ ਸੀ ਗਿਆ। ਉਸ ਨੂੰ ਉਹ ਦਿਨ ਯਾਦ ਆਇਆ ਜਦੋਂ ਉਸ ਦੀ ਨੂੰਹ ਨਿੰਦਰ ਨੇ ਉਸ ਤੋਂ ਮਾਫ਼ੀ ਮੰਗੀ ਸੀ। ਨਿੰਦਰ ਨੇ ਉਸ ਦਿਨ ਉਸ ਨੂੰ ਸਮਾਨ ਦੀ ਲਿਸਟ ਦੇ ਕੇ ਵਾਲਮਾਰਟ ਭੇਜਿਆ ਸੀ। ਉਸ ਨੇ ਕਿਹਾ ਸੀ, ਪਾਪਾ, ਲਿਸਟ ਲੈ ਜਾਓ, ਸਟੋਰ ਤੋਂ ਗਰੋਸਰੀ ਲੈ ਆਓ। ਉਹ ਹੌਲੀ-ਹੌਲੀ ਤੁਰਦਾ ਬੱਸ ਸਟੈਂਡ 'ਤੇ ਪਹੁੰਚ ਗਿਆ ਸੀ। ਬੱਸ ਸਟੈਂਡ ਘਰ ਤੋਂ ਕਾਫ਼ੀ ਦੂਰ ਸੀ। ਉੱਥੇ ਜਾ ਕੇ ਜਦੋਂ ਉਸ ਨੇ ਜੇਬ ਵਿੱਚ ਹੱਥ ਮਾਰਿਆ ਤਾਂ ਦੇਖਿਆ ਪਾਸ ਤਾਂ ਘਰ ਹੀ ਰਹਿ ਗਿਆ ਸੀ। ਉਹ ਵਾਪਸ ਮੁੜ ਪਿਆ ਕਿ ਕਾਹਨੂੰ ਐਵੇਂ ਇੱਕ ਡਾਲਰ ਖਰਾਬ ਕਰਨਾ। ਘਰ ਸਾਹਮਣੇ ਪਹੁੰਚ ਕੇ ਉਸ ਨੇ ਦੇਖਿਆ ਕਿ ਦਰਵਾਜ਼ਾ ਬੰਦ ਸੀ। ਘਰ ਸਾਹਮਣੇ ਇੱਕ ਅਜਨਬੀ ਕਾਰ ਖੜ੍ਹੀ ਸੀ।
ਉਸ ਨੇ ਆਪਣੀ ਚਾਬੀ ਨਾਲ ਜਦੋਂ ਦਰਵਾਜ਼ਾ ਖੋਲ੍ਹ ਕੇ ਅੰਦਰ ਦੇਖਿਆ ਤਾਂ ਅੰਦਰ ਨਿੰਦਰ ਇੱਕ ਬੰਦੇ ਨਾਲ ਗੁੱਥਮ-ਗੁੱਥਾ ਸੀ। ਦੋਨਾਂ ਦੇ ਕੱਪੜੇ ਹੇਠਾਂ ਡਿੱਗੇ ਪਏ ਸਨ। ਉਸ ਦੇ ਵਾਪਸ ਆਉਣ ਤੇ ਦੋਵੇਂ ਜਾਣੇ ਹੱਕੇ-ਬੱਕੇ ਰਹਿ ਗਏ ਸਨ। ਉਹ ਵੀ ਸਾਰਾ ਕੁਝ ਦੇਖ ਕੇ ਡੌਰ-ਪੌਰ ਹੋ ਗਿਆ ਸੀ। ਹੋਸ਼ ਵਿੱਚ ਆ ਕੇ ਜਦੋਂ ਤੱਕ ਉਹ ਕੁਝ ਕਰਦਾ, ਬੰਦੇ ਨੇ ਫਟਾਫਟ ਕੱਪੜੇ ਪਾਏ, ਉਸ ਨੂੰ ਧੱਕਾ ਦੇ ਕੇ ਬਾਹਰ ਨੱਸ ਗਿਆ ਸੀ। ਬਾਹਰੋਂ ਕਾਰ ਸਟਾਰਟ ਹੋਣ ਦੀ ਆਵਾਜ਼ ਆਈ ਤੇ ਉਹ ਉੱਠ ਕੇ ਫਟਾਫਟ ਬਾਹਰ ਨੂੰ ਭੱਜਿਆ, ਪਰ ਕਾਰ ਤਾਂ ਉਦੋਂ ਤੱਕ ਦੂਰ ਜਾ ਚੁੱਕੀ ਸੀ। ਜਦੋਂ ਵਾਪਸ ਮੁੜ ਕੇ ਉਹ ਆਇਆ, ਨਿੰਦਰ ਨੇ ਕੱਪੜੇ ਪਾ ਲਏ ਸਨ। ਉਸ ਦੇ ਸਵੈਮਾਨ ਨੂੰ ਬਹੁਤ ਵੱਡਾ ਝਟਕਾ ਲੱਗਿਆ। ਚੰਗੇ ਘਰਾਂ ਦੀਆਂ ਨੂੰਹਾਂ ਧੀਆਂ ਇਹੋ ਜਿਹਾ ਕੁਝ ਤਾਂ ਨਹੀਂ ਕਰਦੀਆਂ ਹੁੰਦੀਆਂ। ਉਸ ਨੂੰ ਉਸ ਤੋਂ ਨਫ਼ਰਤ ਆ ਰਹੀ ਸੀ। ਨਿੰਦਰ ਉਸ ਦੇ ਪੈਰਾਂ ਨੂੰ ਚੁੰਬੜੀ, "ਪਾਪਾ ਜੀ, ਪਹਿਲੀ ਵਾਰ ਜ਼ਿੰਦਗੀ ਵਿੱਚ ਗਲਤੀ ਹੋਈ ਹੈ, ਮਾਫ਼ ਕਰ ਦਿਓ।" ਬਰਾੜ ਸਾਹਿਬ ਦਾ ਗੁੱਸੇ ਨਾਲ ਪਾਰਾ ਚੜ੍ਹ ਚੁੱਕਿਆ ਸੀ। ਉਸ ਨੇ ਬਹੁਤ ਗੱਲਾਂ ਸੁਣਾਈਆਂ। ਨਿੰਦਰ ਲਗਾਤਾਰ ਰੋਂਦੀ ਰਹੀ ਤੇ ਪੈਰਾਂ ਨੂੰ ਚੁੰਬੜੀ ਰਹੀ। ਉਹ ਲਗਾਤਾਰ ਕਹਿ ਰਹੀ ਸੀ, "ਪਾਪਾ ਜੀ, ਮਾਫ਼ ਕਰ ਦਿਓ, ਉਹਨਾਂ ਨੂੰ ਨਾ ਦੱਸਿਓ, ਜੇ ਦੱਸ ਦਿੱਤਾ ਤਾਂ ਸਾਡਾ ਘਰ ਪੱਟਿਆ ਜਾਊ, ਨਿਆਣੇ ਰੁਲ ਜਾਣਗੇ।" ਉਸ ਦੇ ਲਗਾਤਾਰ ਰੋਣ ਕੁਰਲਾਉਣ ਤੇ ਵੀ ਕਰਮ ਸਿੰਘ ਦਾ ਮਨ ਪਿਘਲਿਆ ਨਾ। ਉਹ ਉਸ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ। ਥੋੜ੍ਹੇ ਸਮੇਂ ਬਾਅਦ ਪੋਤੇ-ਪੋਤੀਆਂ ਸਕੂਲ ਤੋਂ ਵਾਪਸ ਆਏ। ਉਹਨਾਂ ਨੂੰ ਦੇਖ ਕੇ ਉਸ ਨੂੰ ਝਟਕਾ ਲੱਗਿਆ। ਉਹਨਾਂ ਨੂੰ ਦੇਖ ਕੇ ਉਸ ਦਾ ਮਨ ਬਦਲ ਗਿਆ। ਉਸ ਨੇ ਨਿੰਦਰ ਨੂੰ ਫਿਰ ਬੁਲਾਇਆ ਤੇ ਗੁਰਦੁਆਰੇ ਜਾ ਕੇ ਇਸ ਤਰ੍ਹਾਂ ਦੇ ਮਾੜੇ ਕੰਮ ਤੋਂ ਸਹੁੰ ਪਾਉਣ ਲਈ ਆਖਿਆ। ਉਹ ਉਸੇ ਵੇਲੇ ਮੰਨ ਕੇ ਗੁਰਦੁਆਰੇ ਚਲੀ ਗਈ। ਉੱਥੋਂ ਵਾਪਸ ਆ ਕੇ ਉਸ ਨੇ ਫਿਰ ਉਸ ਦੇ ਪੈਰਾਂ ਨੂੰ ਹੱਥ ਲਾਏ ਤੇ ਕਿਹਾ, "ਪਾਪਾ ਜੀ, ਮੇਰਾ ਘਰ ਵਸਦਾ ਰੱਖ ਦੇ।" ਹੁਣ ਉਹ ਚੁੱਪ ਕਰ ਗਿਆ ਸੀ। ਨਿੰਦਰ ਉਸ ਨੂੰ ਬਿਲਕੁਲ ਚੰਗੀ ਨਹੀਂ ਸੀ ਲੱਗਦੀ। ਉਹ ਉਸ ਨਾਲ ਨਫ਼ਰਤ ਦੀ ਨਿਗਾਹ ਨਾਲ ਵੇਖਦਾ। ਪਰ ਨਿੰਦਰ ਦਾ ਸੁਭਾਅ ਬਿਲਕੁਲ ਬਦਲ ਗਿਆ ਸੀ। ਪਹਿਲਾਂ ਵਾਲੀ ਟੋਕਾ-ਟਾਕੀ ਤਾਂ ਬਿਲਕੁਲ ਬੰਦ ਹੋ ਗਈ ਸੀ।
ਪਰ ਉਹ ਇੱਕ ਗੱਲ ਦੇਖ ਰਿਹਾ ਸੀ ਕਿ ਉਸ ਦੇ ਪੁੱਤਰ ਦਾ ਵਿਵਹਾਰ ਵੀ ਬਦਲ ਰਿਹਾ। ਇੱਕ ਦਿਨ ਉਹ ਸ਼ਰਾਬ ਦਾ ਰੱਜਿਆ ਕਮਰੇ ਵਿੱਚ ਆਇਆ ਤੇ ਬੋਲਿਆ, "ਡੈਡੀ ਜੀ, ਤੁਸੀਂ ਹੁਣ ਬੇਸਮੈਂਟ ਵਿੱਚ ਰਿਹਾ ਕਰੋਗੇ। ਤੁਹਾਡਾ ਕਮਰਾ ਬੱਚਿਆਂ ਨੂੰ ਦੇਣਾ ਹੈ।" ਉਸ ਦੀ ਗੱਲ ਨੇ ਉਸ ਨੂੰ ਬਹੁਤ ਵੱਡਾ ਝਟਕਾ ਦਿੱਤਾ, ਪਰ ਉਹ ਚੁੱਪ ਕਰਕੇ ਆਪਣੇ ਕੱਪੜੇ ਲੈ ਕੇ ਬੇਸਮੈਂਟ ਵਿੱਚ ਚਲਾ ਗਿਆ। ਨਿੰਦਰ ਉਸ ਨੂੰ ਘੱਟ ਹੀ ਬੁਲਾਉਂਦੀ ਸੀ, ਪਰ ਉਸ ਦਾ ਵਿਵਹਾਰ ਬਹੁਤ ਬਦਲ ਗਿਆ ਸੀ। ਹੁਣ ਉਹ ਕਿਸੇ ਵੀ ਗੱਲ ਵਿੱਚ ਦਖਲ ਨਹੀਂ ਸੀ ਦਿੰਦੀ। ਚਾਰ ਕੁ ਮਹੀਨੇ ਹੋਏ ਸਨ ਹਾਲੇ ਉਸ ਦੁੱਖ ਦੀ ਘਟਨਾ ਨੂੰ ਵਾਪਰਿਆ, ਜਦੋਂ ਘਰੋਂ ਕੱਢਣ ਦਾ ਭਾਣਾ ਵੀ ਵਰਤ ਗਿਆ। ਅੱਜ ਫਿਰ ਉਹ ਘਰ ਵੱਲ ਲੱਤਾਂ ਘੜੀਸਦਾ ਸੋਚੀ ਜਾ ਰਿਹਾ ਸੀ ਕਿ ਹੁਣ ਜਦੋਂ ਕੋਈ ਉਸ ਨੂੰ ਬਰਾੜ ਸਾਹਿਬ ਕਹਿ ਕੇ ਬੁਲਾਉਂਦਾ ਹੈ ਤਾਂ ਇਉਂ ਲੱਗਦਾ ਹੈ ਜਿਵੇਂ ਕੋਈ ਉਸ ਦੀ ਬੇਵਸੀ ਤੇ ਹੱਸ ਰਿਹਾ ਹੋਵੇ। ਉਹ ਸੋਚ ਰਿਹਾ ਸੀ ਜਿਵੇਂ ਇਸ ਸਵਰਗ ਵਰਗੀ ਧਰਤੀ ਤੇ ਉਸ ਦੇ ਸਾਰੇ ਸੁਪਨੇ ਖਾਕ ਹੋ ਗਏ ਹੋਣ। ਸੋ ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ। ਬਾਏ ਬਾਏ ਜੀ।